ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ। ਬਾਬਾ ਸਾਹਿਬ ਤੇਰੀ ਸੋਚ ਤੇ। ਇਨਕਲਾਬ, ਇਨਕਲਾਬ, ਬਾਬਾ ਸਾਹਿਬ ਤੇਰੀ ਸੋਚ ਤੇ। ਬਾਬਾ ਸਾਹਿਬ, ਬਾਬਾ ਸਾਹਿਬ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ।
ਪਹਿਲਾਂ ਸਾਰਿਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ। ਇਹਦੇ ਨਾਲ ਹੀ ਮੈਂ ਸਮੁੱਚੇ ਸੰਸਾਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਤੇ ਅਹ, ਕੀ ਕਹਿਣਾ ਚਾਹੋਗੇ, ਵਿਦੇਸ਼ 'ਚ ਬੈਠੀਆਂ ਤਾਕਤਾਂ ਜਿਹੜੀਆਂ ਵਾ ਪੰਜਾਬ ਦਾ ਮਾਹੌਲ ਇਹ ਵੀ ਬਾਬਾ ਅਹ,
ਦੇਖੋ, ਵਿਦੇਸ਼ 'ਚ ਬੈਠੀਆਂ ਤਾਕਤਾਂ ਨੂੰ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਉਹ ਤਾਂ ਜਿਹੜੇ ਉੱਥੇ ਬੈਠ ਕੇ ਉਹ ਤਾਂ ਆਪਣੇ ਆਪਣਾ ਕੰਮ ਕਰੀ ਜਾਂਦੇ ਪਏ ਆ। ਜਿਸ ਕੰਮ ਲਈ ਉਹ ਉੱਥੇ ਬੈਠੇ ਆ, ਉਹ ਆਪਣਾ ਕੰਮ ਕਰਦੇ ਪਏ, ਉਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ। ਪਰ ਮੈਂ ਇੱਥੇ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਤੁਸੀਂ ਆਪਣਾ ਫਿਊਚਰ ਦੇਖ ਕੇ, ਅਹ ਜਿਹੜੀ ਵੀ ਗਤੀਵਿਧੀ ਕਰਨੀ ਆ, ਉਹ ਆਪਣੇ ਉਸ ਫਿਊਚਰ ਨੂੰ ਦੇਖ ਕੇ ਕਰਿਓ, ਕਿਉਂਕਿ ਅੱਜ ਘੱਟੋ ਘੱਟ ਤਿੰਨ ਚਾਰ ਦਿਨਾਂ ਤੋਂ ਜਿਹੜੀਆਂ ਮੂਰਤੀਆਂ ਬਾਬਾ ਸਾਹਿਬ ਅੰਬੇਡਕਰ ਦੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਾਈਆਂ ਗਈਆਂ, ਉਹਦੇ ਨਾਲ ਲਗਭਗ ਦਸ ਤੋਂ ਪੰਦਰਾਂ ਜਿਹੜੇ ਮੁੰਡੇ ਆ ਜਿਹੜੇ ਰਾਉਂਡ ਅਪ ਹੋਏ ਆ, ਉਹਨਾਂ ਦੀ ਦੇਖੋ ਸਾਰਿਆਂ ਦੀ ਉਮਰ ਲਗਭਗ ਪੱਚੀ ਚੌਵੀ ਸਾਲ ਦੇ ਕਰੀਬ ਕਰੀਬ ਸੀਗੀ ਤੇ ਜ਼ਿੰਦਗੀ ਤਾਂ ਉਹਨਾਂ ਬੱਚਿਆਂ ਦੀ ਖਰਾਬ ਹੋ ਗਈ, ਉਹਨਾਂ ਵੀਰਾਂ ਦੀ ਖਰਾਬ ਹੋ ਗਈ, ਜਿਨ੍ਹਾਂ ਨੇ ਇਦਾਂ ਦੇ ਲੋਕਾਂ ਦੇ ਪਿੱਛੇ ਲੱਗ ਕੇ ਇਹ ਇਦਾਂ ਦੀ ਜਿਹੜੀ ਸੰਵਿਧਾਨ ਵਿਰੋਧੀ ਜਿਹੜੀ ਗਤੀਵਿਧੀ ਉਹ ਕੀਤੀ ਆ। ਤੇ ਮੈਂ ਇਹੀ ਸਿਰਫ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ ਕਿ ਇਦਾਂ ਦੀ ਗਤੀਵਿਧੀ ਆਪਾਂ ਨਾ ਕਰੀਏ। ਆਪਾਂ ਬਾਬਾ ਸਾਹਿਬ ਦੇ ਸੰਘਰਸ਼ ਦੇ ਬਾਰੇ ਇਹ ਨੌਲੇਜ ਇਕੱਠੀ ਕਰੀਏ। ਆਪਾਂ ਜੋ ਸੰਵਿਧਾਨ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਸਾਰਿਆਂ ਨੂੰ, ਮਨੁੱਖਤਾ ਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ, ਅਸੀਂ ਉਹਦੇ ਬਾਰੇ ਸਿਰਫ ਚਰਚਾ ਕਰੀਏ। ਔਰ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਜੋ ਸਾਡੇ ਗੁਰੂਆਂ ਦੇ ਜੋ ਸੰਦੇਸ਼ ਸੀ, ਜੋ ਉਪਦੇਸ਼ ਸੀ, ਜੋ ਫਲਸਫਾ ਸੀਗਾ, ਉਸੇ ਨੂੰ ਇੱਕ ਬਾਬਾ ਸਾਹਿਬ ਨੇ ਅਹ, ਧਾਰਾ ਬਣਾ ਕੇ ਜਿਹੜੀ ਆ ਉਹ ਸਾਰਾ ਕੁਝ ਸੰਵਿਧਾਨ ਦੇ ਵਿੱਚ ਸਾਨੂੰ ਮੂਲ ਅਧਿਕਾਰ ਦਿੱਤੇ ਆ।
ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਡਾਕਟਰ ਭੀਮ ਰਾਓ ਰਾਮ ਜੀ ਅੰਬੇਡਕਰ ਦੀ ਇੱਕ ਸੌ ਪੈਂਤੀਵੇਂ ਅ, ਜਨਮ ਦਿਹਾੜੇ ਵਰ੍ਹੇਗੰਢ ਦੀ ਬਹੁਤ-ਬਹੁਤ ਮੁਬਾਰਕਾਂ। ਤੇ ਅ, ਅਸੀਂ ਅ, ਆਮ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਭੀਮ ਰਾਓ ਅੰਬੇਡਕਰ ਜੀ, ਤੁਸੀਂ ਦੇਖਿਆ ਹੋਵੇਗਾ ਸਾਡੇ ਅ, ਇੱਕ ਭਗਤ ਸਿੰਘ ਜੀ ਔਰ ਇੱਕ ਅੰਬੇਡਕਰ ਜੀ, ਇਹ ਅ, ਸਾਡੀ ਜਿਹੜੀ ਪਾਰਟੀ ਦੀ ਸੋਚ ਆ ਉਹਨੂੰ ਅ, ਬਿਲਕੁਲ ਉਹਨਾਂ ਦੇ ਨਾਲ ਅ, ਚੱਲਦੇ, ਉਹਨਾਂ ਦੀ ਸੋਚ ਦੇ ਮੁਤਾਬਿਕ ਅਸੀਂ ਪੰਜਾਬ 'ਚ ਵੀ ਕੰਮ ਕਰ ਰਹੇ ਹਾਂ। ਔਰ ਹਾਲ ਹੀ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਹੋਣਾ, ਜੋ ਪੰਜਾਬ 'ਚ ਦੋ ਚਾਰ ਜਗ੍ਹਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਂਦਿਆਂ ਜਿਹੜੇ ਪੰਜ ਦਸ ਮੁੰਡੇ ਸੀਗੇ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਹੈਗਾ। ਔਰ ਇਹਦੇ ਵਿੱਚ ਇਹਦੇ ਨਾਲ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਮਾਹੌਲ ਖਰਾਬ ਹੋਣ ਵਾਲੀ ਸਥਿਤੀ ਨਹੀਂ ਹੈਗੀ ਇੱਥੇ ਗਰਾਊਂਡ ਤੇ। ਤੇ ਜੇ ਕਰੋੜਾਂ ਦੇ ਵਿੱਚੋਂ ਕੋਈ ਪੰਜ ਦਸ ਬੰਦੇ ਕੋਈ ਇਦਾਂ ਦਾ ਕੰਮ ਕਰ ਵੀ ਜਾਂਦੇ ਆ ਪੈਸੇ ਦੇ ਲਾਲਚ ਵਿੱਚ ਆ ਕੇ, ਤਾਂ ਉਹਨੂੰ ਆਪਾਂ ਮਾਹੌਲ ਖਰਾਬ ਨਹੀਂ ਸਮਝਦੇ ਆ। ਲੋਕੀ ਅੱਜਕੱਲ ਸਮਝਦਾਰ ਨੇ, ਹਰ ਚੀਜ਼ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕੀ ਜਾਣਦੇ ਨੇ, ਸਮਝਦੇ ਨੇ ਚੀਜ਼ਾਂ ਨੂੰ, ਤੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਉਹ ਨਹੀਂ ਹੋਣੀ ਪੰਜਾਬ 'ਚ।
ਮੈਂ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਾਡੀ ਭਾਰਤੀ ਕਮਿਊਨਿਟੀ ਨੂੰ ਵਧਾਈਆਂ ਦਿੰਦਾ ਕਿ ਜਿੰਨਾ ਸਾਡੇ ਉਹ ਬਾਬਾ ਜੀ ਜਿਨ੍ਹਾਂ ਨੇ ਅ, ਪੂਰੀ ਦੁਨੀਆ ਦੇ ਵਿੱਚ ਇੱਕ ਆਪਣਾ ਸੰਵਿਧਾਨ ਲਿਖ ਕੇ, ਜਿਹਦੇ ਸੰਵਿਧਾਨ ਦੀ ਅੱਜ ਦੂਸਰੇ ਮੁਲਕ ਵੀ ਉਹਨੂੰ ਫੋਲੋ ਕਰਦੇ ਆ, ਉਹਨਾਂ ਨੇ ਸਾਡੇ ਮੁਲਕ ਹੱਕਾਂ ਦੀ ਗੱਲ ਲਿਖੀ ਔਰ ਸਾਨੂੰ ਹੱਕ ਦਵਾਏ। ਉਹਨਾਂ ਦਾ ਮੈਂ ਸਤਿਕਾਰ ਕਰ ਅਸੀਂ ਸਤਿਕਾਰ ਕਰਦੇ ਹਾਂ ਔਰ ਸਾਰੇ ਦੇਸ਼ਾਂ ਵਿਦੇਸ਼ਾਂ ਵਾ- ਵਾਸਤੇ ਜਾਂ ਭਾਰਤੀ ਕਮਿਊਨਿਟੀ ਨੂੰ ਵਧਾਈਆਂ ਦਿੰਦੇ ਹਾਂ।
ਅਹ ਜਿਹੜੀਆਂ ਵਿਦੇਸ਼ਾਂ 'ਚ ਬੈਠੀਆਂ ਤਾਕਤਾਂ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਪਿੱਛੇ ਜੇ ਅਹ, ਜਿਹੜਾ ਅੰਬੇਦਕਰ ਦੀ ਮੂਰਤੀਆਂ ਨੂੰ ਨੁਕਸਾਨ ਵੀ ਪਹੁੰਚਾਇਆ ਗਿਆ, ਤੇ ਉਸ ਬਾਰੇ ਕੀ ਕਹੋਗੇ?
ਉਹਦੀ ਮੈਂ ਸਖਤ ਸ਼ਬਦਾਂ ਨਾਲ ਨਿੰਦਾ ਕਰਦਾ, ਕਿਉਂਕਿ ਸਾਨੂੰ ਸਾਰਿਆਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਇਹੋ ਜਿਹੇ ਕੰਮ ਜਿਹੜੇ ਕਰਕੇ ਸਾਡੇ ਵਿੱਚ ਅ, ਪਿਆਰ ਦੀ ਭਾਵਨਾ ਜਿਹੜੀ ਆ ਅ, ਕ- ਨਹੀਂ ਘਟਾਉਣੀ ਚਾਹੀਦੀ, ਉਹਦੇ ਵਿੱਚ ਵਿਘਨ ਨਹੀਂ ਪਾਉਣਾ ਚਾਹੀਦਾ ਔਰ ਜੋ ਇਸ ਤਰ੍ਹਾਂ ਕਰਦੇ ਆ ਤਾਂ ਬਹੁਤ ਮਾੜੀ ਗੱਲ।